ਕਾਕਾ ਮਨਦੀਪ ਸਿੰਘ, ਜਿਹੜਾ ਮੇਰਾ ਭਤੀਜਾ ਹੈ, ਉਹਨਾਂ ਨੇ ਅੱਜ ਜਿੰਮ ਖੋਲ੍ਹੀ, ਉਦਘਾਟਨ ਕੀਤਾ ਹੈ। ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਾ ਕੇ ਸੁਖਮਨੀ ਸਾਹਿਬ ਦੇ ਭੋਗ ਪਾਏ ਗਏ ਹੈ, ਆਸਰਾ ਲਿਆ, ਕਿਉਂਕਿ ਜਿੰਮ ਹੈ ਜਿਹੜੀ ਅੱਜ ਕੱਲ ਬਹੁਤ ਜ਼ਰੂਰਤ ਹੈ। ਜੇ ਸਿਹਤ ਆਪਣੀ ਚੰਗੀ ਹੋਊਗੀ ਤਾਂ ਆਪਾਂ ਹਰ ਕੰਮ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਸਿਹਤ ਹੈ। ਜਿਹੜਾ ਪਹਿਲਾਂ ਸਮਾਂ ਸੀ ਸਾਡੇ ਵੇਲੇ, ਉਦੋਂ ਖੇਤੀ ਦਾ ਕੰਮ ਸੀ, ਖੇਤੀ ਦਾ ਕਹੀ ਦਾ ਕੰਮ ਹੈ, ਮਸ਼ੀਨ ਦਾ ਕੰਮ ਕਰਦੇ ਸੀ, ਵਰਜਿਸ਼ ਹੋ ਜਾਂਦੀ ਸੀ। ਹੁਣ ਸਮਾਂ ਬਦਲ ਗਿਆ ਹੈ, ਲੋਕਾਂ ਕੋਲ ਟਾਈਮ ਘੱਟ ਹੈ, ਜਿਹੜਾ ਜਿਸਮਾਨੀ ਕੰਮ ਘਟ ਗਿਆ, ਇਸ ਕਰਕੇ ਜਿੰਮ ਦੀ ਬਹੁਤ ਜ਼ਰੂਰਤ ਹੈ। ਇਹਨਾਂ ਨੇ ਅੱਜ ਜਿੰਮ ਦਾ ਉਦਘਾਟਨ ਕੀਤਾ ਹੈ। ਅਸੀਂ ਆਸ ਕਰਦੇ ਹਾਂ, ਪਰਮਾਤਮਾ ਦੇ ਅੱਗੇ ਬੇਨਤੀ ਵੀ ਕਰਦੇ ਹਾਂ ਵੀ ਜਿਹੜਾ ਆਸਾਂ ਨੂੰ ਲੈ ਕੇ ਇਹਨਾਂ ਨੇ ਖੋਲ੍ਹੀ ਹੈ, ਇਹ ਮੇਰੇ ਖਿਆਲ ਵੀ ਆਮਦਨ ਵੀ ਹੈ ਤੇ ਪਰਉਪਕਾਰ ਵੀ ਹੈ। ਇਹ ਦਾਤਾ ਸਿਰ ਤੇ ਹੱਥ ਰਹੂਗਾ, ਜ਼ਰੂਰ ਕਾਮਯਾਬ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਭ ਨਾਲੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਆਪ ਸਭ ਨੂੰ ਪਤਾ ਹੀ ਹੈ, ਸਾਡੇ ਭਰਾ ਮਨਦੀਪ ਨੇ ਲੈਵਲ ਅਪ ਫਿਟਨੈਸ ਜਿਮ ਖੋਲੀ ਆ। ਅਸੀਂ ਜਿਮ ਖੋਲਣ ਦੇ ਬਾਈ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੇ ਆ ਤੇ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਹੱਥ ਜੋੜ ਕੇ, ਭੈਣਾਂ ਨੂੰ, ਸਾਰਿਆਂ ਨੂੰ, ਵੀਰਾਂ ਨੂੰ। ਤੁਹਾਨੂੰ ਪਤਾ ਹੀ ਹੈ ਅੱਜ ਕੱਲ੍ਹ ਵੀਰੇ ਨਸ਼ੇ ਦਾ ਕੰਮ ਬਹੁਤ ਵੱਧ ਚੁੱਕਿਆ, ਇਸ ਲਈ ਸਾਰਿਆਂ ਨੂੰ ਬੇਨਤੀ ਕਰਦੇ ਆ ਆਪਣਾ ਸਰੀਰ ਸਾਂਭਣ ਲਈ ਹਰੇਕ ਨੂੰ ਜਿਮ ਜੁਆਇਨ ਕਰਨੀ ਬਹੁਤ ਜ਼ਰੂਰੀ ਹੈ, ਚਾਹੇ ਕਿਤੇ ਵੀ, ਆਪਾਂ ਇਹ ਨਹੀਂ ਕਹਿੰਦੇ, ਪਰ ਭਰਾ ਦੀ ਵੱਧ ਤੋਂ ਵੱਧ ਸਪੋਰਟ ਕਰੋ। ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਆ। ਪਰ ਗੱਲ ਇਹ ਵੀ ਹੈ ਨਾਲ ਦੀ ਨਾਲ, ਜਿਵੇਂ ਬਾਈ ਕਹਿੰਦਾ, ਮੈਂ ਇਹ ਸੋਚਿਆ ਸੀ 1.5 ਤੋਂ 2 ਮਹੀਨੇ ਸਾਨੂੰ ਲੱਗ ਜਾਣੇ ਆ ਕੰਮ ਚਲਾਉਂਦਿਆਂ ਨੂੰ, ਪਰ ਸਾਡਾ ਭਰਾ ਜਿਹੜਾ ਸੱਤਾ ਢਾਲੀ ਵਾਲਾ, ਇਹਨੇ ਬਾਈ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਆ ਤੇ 1.5 2 ਮਹੀਨੇ ਵਾਲਾ ਕੰਮ ਇਹਨੇ ਬਾਈ ਨੇ ਤੇ ਸਾਨੂੰ 10-15 ਦਿਨਾਂ ਦੇ ਵਿੱਚ ਕਰਕੇ ਦਿਖਾਤਾ। ਜਾਣੀ ਕਿ 80 ਪਲੱਸ 90 ਦੇ ਨੇੜੇ ਇੱਥੇ ਆਲਰੇਡੀ ਕਸਟਮਰ ਬਾਈ ਦੇ ਹੋ ਚੁੱਕੇ ਆ। ਠੀਕ ਹੈ ਜੀ, ਅਸੀਂ ਸਾਰਿਆਂ ਨੂੰ ਹੱਥ ਜੋੜ ਕੇ ਫੇਰ ਬੇਨਤੀ ਕਰਦੇ ਆ, ਸਾਰੇ ਜਾਣੇ ਜਿਮ ਜੁਆਇਨ ਜ਼ਰੂਰ ਕਰਨ ਤੇ ਅਸੀਂ ਬਾਈ ਮਨਦੀਪ ਨੂੰ ਤੇ ਬਾਈ ਮਨਦੀਪ ਦੇ ਪਰਿਵਾਰ ਨੂੰ ਮੁਬਾਰਕਾਂ ਕਹਿੰਦੇ ਆ। ਬਹੁਤ ਬਹੁਤ ਧੰਨਵਾਦ।
ਪਹਿਲਾਂ ਤਾਂ ਜੀ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ, ਜਿੰਨੀ ਵੀ ਲੈਵਲ ਅਪ ਫਿਟਨੈਸ ਜਿਮ ਦੀ ਟੀਮ ਆ, ਜਿੰਨੇ ਵੀ ਇਹਨਾਂ ਦੇ ਓਨਰ ਆ, ਸਾਰਿਆਂ ਨੂੰ ਮੁਬਾਰਕਾਂ। ਤੇ ਇਹ ਬਹੁਤ ਵਧੀਆ ਉਪਰਾਲਾ ਜੀ ਵੀ ਨੌਜਵਾਨ ਇੱਥੇ ਆ ਕੇ ਆਪਦੇ ਸਰੀਰ ਦੀ ਦੇਖਭਾਲ ਕਰਨਗੇ ਤੇ ਜਿਹੜਾ ਨਸ਼ਿਆਂ ਵਾਲਾ ਰੁਝਾਨ ਚੱਲਿਆ ਵਾ, ਉਹਦੇ ਚੋਂ ਨਿਕਲ ਕੇ ਨੌਜਵਾਨ ਫਿਟਨੈਸ ਵਾਲੇ ਪਾਸੇ ਆਉਣਗੇ। ਬਹੁਤ ਵਧੀਆ ਉਪਰਾਲਾ ਜੀ।
ਅੱਜ ਆਪਾਂ ਲੈਵਲ ਅਪ ਫਿਟਨੈਸ ਦੀ ਓਪਨਿੰਗ ਕੀਤੀ ਆ ਮਧੇਕੇ ਚੌਂਕ, ਬਰਨਾਲਾ ਰੋਡ, ਨਿਹਾਲ ਸਿੰਘ ਵਾਲਾ ਚ। ਇੱਥੇ ਅੱਜ ਸੁਖਮਨੀ ਸਾਹਿਬ ਦੇ ਪਾਠ ਹੋਏ ਆ। ਮੇਰੇ ਸਾਰੇ ਭੈਣ ਭਰਾ ਸਾਰੇ ਪਹੁੰਚੇ ਆ, ਸਰਪੰਚ ਸਾਹਿਬ ਧੂਰਕੋਟ ਤੋਂ, ਹੋਰ ਮੈਂਬਰ, ਸਰਪੰਚ ਸਾਹਿਬ ਪਹੁੰਚੇ ਆ। ਸਭ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਆ। ਮੈਂ ਉਮੀਦ ਆਪਣੇ ਆਪ ਤੋਂ ਵੀ ਕਰਦਾ ਕਿ ਮੈਂ ਅੱਗੇ ਸਭ ਨੂੰ ਬਹੁਤ ਵਧੀਆ ਰਿਜ਼ਲਟ ਦੇਵਾਂਗਾ, ਬਹੁਤ ਵਧੀਆ ਅੱਗੇ ਕਰਕੇ ਦਿਖਾਵਾਂਗਾ। ਆਪਣੇ ਐਮਸੀ ਸਾਹਿਬ ਆਏ ਆ, ਜੌਲੀ ਸਾਹਿਬ ਆਏ ਆ, ਸਰਪੰਚ ਸਾਹਿਬ ਆਏ ਆ ਧੂਰਕੋਟ ਤੋਂ ਤੇ ਹੋਰ ਮੇਰੇ ਬਹੁਤ ਹੀ ਸਾਰੇ ਪਤਵੰਤੇ ਸੱਜਣ, ਮੇਰੇ ਮਿੱਤਰ, ਮੇਰੇ ਸਭ ਭੈਣ ਭਰਾ ਬਹੁਤ ਆਏ ਆ, ਸੋ ਸਭ ਦਾ ਤਹਿ ਦਿਲੋਂ ਧੰਨਵਾਦ ਕਰਦਾ।
ਨਿਹਾਲ ਸਿੰਘ ਵਾਲਾ ਦੀ ਗੱਲ ਕਰੀਏ, ਤੁਸੀਂ ਦੇਖੋ ਨੱਥੂਕਿਆ ਤੋਂ ਆਉਂਦੇ ਹੋ, ਇੱਥੇ ਸਪੋਰਟਰਾਂ ਦੀ ਗੱਲ ਕਰੀਏ, ਕਿਹੜੇ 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 ਦੋਸਤ ਮਿੱਤਰ ਆ ਜਿਹੜੇ ਨਿਹਾਲ ਸਿੰਘ ਵਾਲਾ ਸਪੋਰਟ?
ਦੇਖੋ, ਸਾਰੇ ਮੇਰੇ ਭਰਾਵਾਂ ਨੇ ਬਹੁਤ ਸਪੋਰਟ ਕੀਤੀ ਆ, ਸਾਰੇ ਮੇਰੇ ਦੋਸਤ ਆ ਜੀ, ਸਾਰੇ ਮਿੱਤਰ ਆ, ਸਾਰੇ ਭਰਾ, ਠੀਕ ਆ, ਸਭ ਨੇ ਰਲ ਕੇ ਕੀਤਾ ਜੀ ਇਹ।
ਤੋਂ ਪਹਿਲਾਂ ਤਾਂ ਮੈਂ ਜਿਹੜੇ ਇਹਦੀ ਓਨਰ ਆ, ਉਹਨਾਂ ਨੂੰ ਬਹੁਤ-ਬਹੁਤ ਵਧਾਈ ਦਿੰਦਾ। ਔਰ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਓਟ ਆਸਰਾ ਲਿਆ ਗਿਆ, ਸੁਖਮਨੀ ਸਾਹਿਬ ਦੇ ਪਾਠ ਹੋਏ ਨੇ, ਉਹਨਾਂ ਦੇ ਭੋਗ ਪਾਏ ਗਏ ਨੇ ਤੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਸਾਡੇ ਨੌਜਵਾਨਾਂ ਵੱਲੋਂ, ਕਿਉਂਕਿ ਜਿਹੜਾ ਅੱਜ ਦਾ ਦੌਰ ਆ, ਇਹ ਸਿਹਤ ਲਈ ਬੜਾ ਧਿਆਨ ਰੱਖਣ ਵਾਲਾ ਦੌਰ ਆ, ਕਿਉਂਕਿ ਜਿਹੜਾ ਮਨੁੱਖ ਆ ਅੱਜ ਦਾ, ਉਹ ਜਿਹੜਾ ਫਿਜ਼ੀਕਲੀ ਕੰਮ ਤਕਰੀਬਨ ਛੱਡ ਚੁੱਕਿਆ ਤੇ ਜਿਹੜੀ ਸਾਡੀ ਡਾਈਟ ਆ, ਸਾਡੀ ਖੁਰਾਕ ਆ, ਉਹ ਮਾੜੀ ਵੀ ਹੋ ਗਈ ਤੇ ਜ਼ਿਆਦਾ ਵੀ ਹੋ ਗਈ। ਇਸ ਕਰਕੇ ਜਿਹੜੇ ਸਾਨੂੰ ਜਿਹੜੇ ਜਿਮ ਆ, ਉਹ ਸਾਡੇ ਸਰੀਰ ਦੇ ਲਈ ਬਹੁਤ ਜ਼ਰੂਰੀ ਆ। ਸੈਰ ਕਰਨੀ ਆ, ਐਕਸਰਸਾਈਜ਼ਾਂ ਕਰਨੀਆਂ, ਜਿਮ ਤੇ ਐਕਸਰਸਾਈਜ਼ ਕਰਨੀ, ਇਹ ਬਹੁਤ ਜ਼ਰੂਰੀ ਆ। ਸੋ ਮੈਂ ਲੈਵਲ ਅਪ ਫਿਟਨੈਸ ਜਿਹੜੇ ਓਨਰ ਆ, ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਔਰ ਸਾਡੇ ਜਿਹੜੇ ਇਲਾਕੇ ਦੇ ਨੌਜਵਾਨ ਨੇ ਜਾਂ ਜਿਹੜੇ ਭਾਵੇਂ ਵੱਡੀ ਉਮਰ ਦੇ ਨੇ, ਚਾਹੇ ਜੈਂਟਸ ਨੇ, ਲੇਡੀਜ਼ ਨੇ, ਸਭ ਨੂੰ ਮੈਂ ਅਪੀਲ ਕਰਦਾ ਕਿ ਇਸ ਲੈਵਲ ਅਪ ਜਿਹੜਾ ਜਿਮ ਆ, ਇਹ ਤੇ ਜ਼ਰੂਰ ਆਪਣੀ ਐਕਸਰਸਾਈਜ਼ ਕਰਨ, ਇਹਨੂੰ ਜੁਆਇਨ ਕਰਨ। ਧੰਨਵਾਦ।
ਪਹਿਲਾਂ ਤਾਂ ਤੁਹਾਡੇ ਚੈਨਲ ਲਈ ਮੈਂ ਸਾਰੇ ਸਰੋਤਿਆਂ ਨੂੰ, ਸਾਡੇ ਦਰਸ਼ਕਾਂ ਨੂੰ ਵਧਾਈ ਦਿੰਦਾ ਕਿ ਨਿਹਾਲ ਸਿੰਘ ਵਾਲਾ ਵਿਖੇ ਜੋ ਬਰਨਾਲਾ ਰੋਡ ਤੇ ਲੈਵਲ ਅਪ ਫਿਟਨੈਸ ਜਿਮ ਖੁੱਲ੍ਹਿਆ, ਇਹਦੀ ਜ਼ਰੂਰਤ ਵੀ ਸੀਗੀ ਤੇ ਨੌਜਵਾਨ ਜੋ ਸਾਡੇ ਨਸ਼ਿਆਂ 'ਚ ਗਲਤਾਨ ਹੈ, ਉਹਨਾਂ ਨੂੰ ਆਪਦੀ ਫਿਜ਼ੀਕਲ ਫਿਟਨੈਸ ਵਾਸਤੇ ਬਹੁਤ ਅੱਛੇ ਕੋਚ ਹੈ ਮਨਦੀਪ ਸਿੰਘ, ਤੇ ਮੈਂ ਇਹਨਾਂ ਨੂੰ ਵਧਾਈ ਦਿੰਦਾ ਔਰ ਸੰਗਤਾਂ ਦਾ ਕੋਟਨ ਕੋਟ ਧੰਨਵਾਦ ਵੀ ਕਰਦਾ ਜਿਹੜੀਆਂ ਇੱਥੇ ਪਹੁੰਚੀਆਂ, ਤੇ ਨੌਜਵਾਨ ਵੀਰਾਂ ਨੂੰ ਤਾਂ ਜਿਹੜੇ ਆਪਣੇ ਸਿਹਤ ਲਈ ਸੁਚੇਤ ਰਹਿੰਦੇ ਨੇ, ਉਹਨਾਂ ਨੂੰ ਮੈਂ ਬੇਨਤੀ ਵੀ ਕਰੂੰਗਾ ਵੀ ਇਹੋ ਜਿਹੇ ਜਿਮ ਸੈਂਟਰ ਦਾ ਤੇ ਅੱਛੇ ਕੋਚ ਦਾ ਲਾਹਾ ਲੈਂਦੇ ਹੋਏ ਆਪਣੀ ਤੰਦਰੁਸਤੀ ਲਈ ਜਾਂ ਆਪਣੀ ਫਿਜ਼ੀਕਲ ਫਿਟਨੈਸ ਵਾਸਤੇ ਜ਼ਰੂਰ ਜੁਆਇਨ ਕਰਨ। ਲੈਵਲ ਅਪ ਜਿਹੜਾ ਫਿਟਨੈਸ ਹੈ, ਇਹ ਬੜਾ ਹੀ ਤਜਰਬੇਕਾਰ ਜਿਹੜੇ ਹੈਗੇ ਆ ਉਹਨਾਂ ਦਾ ਕੋਚ ਦਾ ਹੈਗਾ। ਮੈਂ ਇੱਕ ਵਾਰ ਫੇਰ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ।